ਕਿਵੇਂ ਆ?
ਠੀਕ ਆ ਬਾਈ।
ਮੁੱਲ ਸਪਰੇਅ ਤੂੰ ਹੀ ਛਿੜਕਦਾ?
ਹਾਂ ਹਾਂ ਬਾਈ।
ਕੀ ਹਿਸਾਬ ਕਿਤਾਬ ਲੈਣਾ ਯਾਰ?
ਯਾਰ ਬਾਈ, ਪੰਜਾਹ ਰੁਪਏ ਡਰਮੀ ਲੈਣਾ।
ਮਹਿੰਗਾ ਯਾਰ।
ਮਹਿੰਗਾ ਨਹੀਂ ਯਾਰ ਬਾਈ, ਪਤਾ ਕੀ ਚੱਕਰ ਆ? ਆਹ ਤਾਂ ਝੋਨੇ ਦਾ ਕੱਦ ਹੈਗਾ ਛੋਟਾ।
ਹਾਂ।
ਹੁਣ ਜਿਵੇਂ ਕਈਆਂ ਦੇ ਝੋਨੇ ਇੱਥੋਂ ਗਲਤਾਂ ਹੀ ਆਉਂਦੇ ਆ ਬਾਈ, ਮੁਸ਼ਕਲ ਹੋ ਜਾਂਦਾ। ਰੁਪਈਏ ਮੈਂ ਪੰਜਾਹ ਹੀ ਲਊਂਗਾ।
ਯਾਰ ਪੈਂਤੀ ਕਰ ਲਾ।
ਰੁਪਈਏ ਪੰਜਾਹ ਲਊਂਗਾ, ਵੱਟ ਤੇ ਹੋ ਕੇ ਬਹਿ ਜੀ, ਜਿਵੇਂ ਕਹੇਗਾ ਉਵੇਂ ਸਪਰੇਅ ਛਿੜਕ ਦੂੰ।
ਚੱਲ ਰੁਪਈਏ ਪੰਜਾਹ ਲੈ ਲਈ, ਜਿਵੇਂ ਮੈਂ ਕਹੂੰਗਾ ਉਵੇਂ ਛਿੜਕਣੀ ਪਊ।
ਬੇਫਿਕਰ ਹੋ ਜਾ।
ਬਸ ਆ ਜੀ ਇਧਰੋਂ ਛਿੜਕ ਕੇ।
ਕਿੰਨਾ ਵਾਹਣ ਹੈ?
ਤਿੰਨ ਕਿੱਲੇ ਆ।
ਕੱਲਾ ਹੀ ਪਾ ਦੂੰਗਾ ਫਿਰ ਤਾਂ ਮੈਂ। ਬਾਈ ਓਏ, ਆ ਜਾ ਕਰ।
ਬਸ ਆ ਗਿਆ ਕਿ ਆ ਦਵਾਈ ਤੈਨੂੰ ਦੱਸਦਾ ਤੇ ਉਸ ਹਿਸਾਬ ਨਾਲ ਪਾ ਲਈ।
ਦਵਾਈ ਪਾਈ ਤਾਂ ਜਾਏਗਾ?
ਪੰਜਾਹ ਦੇਣੇ ਆ। ਆ ਤੀਹ ਪਾਉਣੀ ਆ ਕਿੱਲੇ ਦੀ ਤੇ ਆ ਬਾ ਡੇਢ ਸੌ।
ਠੀਕ ਆ।
ਓਹੋ ਹੋ, ਐ ਨਹੀਂ ਛਿੜਕਾਉਂਦਾ ਮੈਂ, ਉਰੇ ਮੂੰਹ ਕਰਕੇ ਪੁੱਠਾ ਜਾ, ਐ ਤੂੰ ਦਵਾਈ ਲਾਉਂਦਾ ਜਾਂ ਕਿਹੜੀ ਛਿੜਕੀ ਜਾਊਗੀ।
ਯਾਰ ਪੁੱਠੀ ਛਿੜਕਣੀ ਕਿਹੜਾ ਸੌਖੀ ਆ?
ਉਹ ਭਰਾਵਾ, ਪੰਜਾਹ ਦੇਣੇ ਕਿਹੜਾ ਸੌਖੇ ਆ, ਉਹ ਦਵਾਈ ਲੈ ਲੇਗਾ, ਮਹਿੰਗੀ ਦਵਾਈ ਆ।
ਓਏ ਔਖਾ ਲੱਗਦਾ।
ਛਿੜਕ ਦੇ, ਛਿੜਕ ਦੇ।
ਓ ਚੱਕ ਲੈ।
ਓ ਭਰਾਵਾ ਮਾਰਤਾ ਓਏ। ਓ ਹੋਰ ਕੀ ਹੋ ਗਿਆ ਤੈਨੂੰ?
ਭਰਾਵਾ ਐ ਕਰ, ਸੱਠ ਰੁਪਏ ਡਰਮੀ ਦੇ ਹਿਸਾਬ ਨਾਲ ਮੈਥੋਂ ਲੈ ਲਾ, ਕਿਸੇ ਹੋਰ ਤੋਂ ਹੀ ਛਿੜਕਾ ਲਾ।